ਹਾਂਜੀ ਔਜਲਾ ਸਾਹਿਬ, ਕਿੱਦਾਂ ਵੇਖਦੇ ਹੋ ਐਗਜ਼ਿਟ ਪੋਲ ਨੂੰ?
ਦੇਖੋ, ਪੋਲਿੰਗ ਜਿਹੜੀ ਹੈ ਉਹ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਿਸ ਤਰ੍ਹਾਂ ਹੋਈ ਹੈ ਔਰ ਲੋਕਾਂ ਨੇ ਜਿੰਨਾ ਉਤਸ਼ਾਹ ਦਿਖਾਇਆ ਹੈ, ਖਾਸ ਕਰ ਇੰਨੀ ਗਰਮੀ ਦੇ ਵਿੱਚ, ਠੀਕ ਹੈ ਪਰਸੈਂਟੇਜ ਪੰਜਾਹ ਪਰਸੈਂਟ ਹੋਈ ਹੈ, ਬਟ ਫਿਰ ਵੀ ਬਹੁਤ ਭਾਰੀ ਗ- ਬ- ਗ- ਗਰਮੀ ਸੀ ਜਿਹਦੇ 'ਚ ਲੋਕ ਨਿਕਲ ਕੇ ਆਏ ਨੇ।
ਤੇ ਆਪਣਾ ਰਾਹੁਲ ਗਾਂਧੀ ਜੀ ਦੇ ਦੋ ਸੌ ਪਚਾਨਵੇਂ ਦੇ ਆਪਣਾ ਦੇ ਦਾਅਵੇ ਨੂੰ ਕਿੱਦਾਂ ਵੇਖਦੇ ਹੋ?
ਬਿਲਕੁਲ, ਦੇਖੋ, ਕਾਂਗਰਸ ਪਾਰਟੀ ਅੰਮ੍ਰਿਤਸਰ ਦੀ ਸੀਟ ਜਿਹੜੀ ਉਹ ਜਿੱਤੇਗੀ ਔਰ ਰਾਹੁਲ ਗਾਂਧੀ ਜੀ ਇੰਡੀਆ ਅਲਾਇੰਸ ਦੀ ਸਰਕਾਰ ਜਿਹੜੀ ਉਹ ਬਣਾਉਣਗੇ। ਦੋ ਸੌ ਪਚਾਨਵੇਂ ਤੋਂ ਅੰਕੜਾ ਪਾਰ ਹੋਏਗਾ ਕਾਂਗਰਸ ਪਾਰਟੀ ਦਾ।
ਤੇ ਉਹ ਆਪਣਾ ਜਿਹੜੇ ਇਸ ਟਾਈਮ ਵਿਰੋਧੀ ਪਾਰਟੀਆਂ ਲੱਡੂ ਬਣਵਾ ਕੇ ਬੈਠੀਆਂ, ਪਹਿਲਾਂ ਹੀ ਆਰਡਰ ਚੱਲ ਗਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਹਰ ਕੋਈ ਬੰਦਾ ਸੋਚਦਾ ਕਿ ਮੈਂ ਜਿੱਤੂੰਗਾ, ਕਿਸਮਤ ਮਸ਼ੀਨਾਂ 'ਚ ਬੰਦ ਹੈ ਔਰ ਬਾਕੀ ਜਿਹੜੀ ਪਬਲਿਕ ਦੇ ਵਿਊ ਉਹਦੇ ਮੁਤਾਬਕ ਅਸੀਂ ਗੱਲ ਕਰ ਰਹੇ ਹਾਂ। ਹੋ ਸਕਦਾ ਉਹਨਾਂ ਕੋਲ ਕੋਈ ਵਿਊ ਹੋਵੇ ਇਹ ਜਿਹਾ। ਬਾਕੀ ਮੇਰਾ ਖਿਆਲ ਇਹ ਹੁਣ ਅਹ, ਮ- ਜੋ ਮਸ਼ੀਨਾਂ 'ਚ ਮੁਕੱਦਰ ਬੰਦ ਹੈ, ਉਹ ਕੱਲ ਇਸ ਵੇਲੇ ਤੱਕ ਤੇ ਸਾਰਾ ਕੁਝ ਹੀ ਹਰੇਕ ਨੂੰ ਪਤਾ ਲੱਗ ਜਾਣਾ। ਲੱਡੂ ਜਿੱਥੇ ਕਿਸੇ ਨੇ ਦਿੱਤੇ ਹੋਣਗੇ, ਦੂਜਾ ਲੈ ਜਾਊਗਾ, ਪੈਸੇ ਦੇ ਕੇ ਫਰਕ ਤੇ ਹੀ ਪੈ ਸਕਦਾ। ਸੋ ਜਿਹਨੇ ਦਿੱਤੇ ਉਹ ਪੈਸੇ ਲੈ ਦੇ ਕੇ ਲੈ ਆਵਾਂਗੇ, ਕੋਈ ਗੱਲ ਨਹੀਂ।
ਲੱਗਦਾ ਹੁਣ ਆਪਣਾ ਜਿੱਦਾਂ ਲਾਸਟ ਉੱਠਦੀਆਂ ਗੱਲਾਂ ਕਿ ਲੱਡੂਆਂ ਦੇ ਪੈਸੇ ਨਹੀਂ ਦਿੱਤੇ ਜਾਂਦੇ, ਇੱਦਾਂ ਦਾ ਕਰਦੇ ਹੋਊਗਾ ਕੁਛ ਪਾਰਟੀਆਂ ਵੱਲੋਂ?
ਮੈਂ ਤੇ ਕਹਿ ਰਿਹਾ ਪੈਸੇ ਦੇ ਕੇ ਲਿਆਵਾਂਗੇ, ਤੂੰ ਹੁਣ ਪਤਾ ਨਹੀਂ ਕਿਹੜੀ ਗੱਲ ਕਰੀ ਜਾਂਦਾ।
ਨਹੀਂ ਨਹੀਂ, ਆਪਣਾ ਮੈਂ ਕਿਹਾ ਕੁਛ ਪਾਰਟੀਆਂ ਜਿੱਦਾਂ ਕਿ ਬਣਵਾ ਲੈਂਦੀ ਆ, ਪਹਿਲਾਂ ਆਰਡਰ ਦੇ ਦਿੰਦੀ ਆ।
ਨਹੀਂ, ਉਹਨਾਂ ਨੂੰ ਉਹਨਾਂ ਨੂੰ ਪੁੱਛ ਲਿਓ, ਉਹਨਾਂ ਨੂੰ ਦੱਸ ਦਿਓ, ਸਾਨੂੰ ਪਾਸ ਆਊਟ ਕਰ ਦੇਣਾ, ਅਸੀਂ ਦੇ ਦਿਆਂਗੇ ਪੈਸੇ।
ਠੀਕ ਹੈ।